ਦੋ ਢਾਈ ਮਿੰਟ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇਟਲੀ ਬਾਰੇ ਗੱਲ ਦੱਸ ਦਿੰਦਾ, ਅਤੇ ਬੰਦਿਆਂ ਤੋਂ ਪਤਾ ਲੱਗਦੀਆਂ ਨੇ ਜਿਹੜੀਆਂ ਗੱਲਾਂ ਆਪਾਂ ਵੀਡੀਓ ਸ਼ੇਅਰ ਕਰ ਦਈਦੀ YouTube 'ਤੇ। ਚੱਲ ਇਹਦੇ ਨਾਲ ਐਂ ਆ ਵੀ ਕੁਝ ਕੁ ਲੋਕਾਂ ਨੂੰ, ਵੀਹ ਪੱਚੀ ਬੰਦੇ ਨੂੰ ਫਾਇਦਾ ਹੋ ਜਾਂਦਾ ਵੀ ਗੱਲ ਸੁਣ ਕੇ। ਮੈਨੂੰ ਵੀ ਐਂ ਕਈ ਚੀਜ਼ਾਂ ਦਾ ਜਿਹੜਾ ਫਾਇਦਾ, ਆਪਾਂ ਗੱਲ ਸੁਣਦੇ ਹਾਂ ਕਿਸੇ ਦੀ, ਸਿਆਣੇ ਬੰਦੇ ਦੀ, ਪੁਰਾਣੇ ਦੀ, ਤਾਂ ਆਪਾਂ ਨੂੰ ਜਿਹੜੀ ਹੈਗੀ ਆ ਨੌਲੇਜ ਵੱਧਦੀ ਆ। ਇਸ ਕਰਕੇ ਆਪਾਂ ਅੱਖਾਂ ਖੋਲ੍ਹ ਕੇ ਚੱਲਦੇ ਹਾਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ ਇੱਕ ਮੁੰਡੇ ਦੀ। ਇੱਕ ਮੁੰਡਾ ਇੱਥੇ ਸਟਾਲੇ ਦੇ ਵਿੱਚ ਕੰਮ ਕਰਨ ਆਇਆ ਸੀ। ਉਹ ਗਾਵਾਂ ਨੂੰ ਪੱਠੇ ਵਗੈਰਾ ਪਾਉਂਦਾ ਸੀਗਾ, ਜੋ ਵੀ ਇੱਥੇ ਪਾਉਂਦੇ ਨੇ ਪਰਾਲੀ ਜੀ, ਅਤੇ ਧਾਰਾਂ ਚੋਂਦਾ ਸੀਗਾ। ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਕਈ ਵਾਰੀ ਆਪਾਂ ਨੂੰ ਜਿਹੜਾ ਕੰਮ ਵਧੀਆ ਮਿਲ ਜਾਂਦਾ, ਬੰਦੇ ਨਹੀਂ ਵਧੀਆ ਮਿਲਦੇ। ਕਈ ਵਾਰੀ ਬੰਦੇ ਵਧੀਆ ਮਿਲ ਜਾਂਦੇ, ਕੰਮ ਬਹੁਤ ਔਖਾ ਹੁੰਦਾ। ਕੰਮ ਪੂਰੀ ਦੁਨੀਆ ਦੇ ਵਿੱਚ ਹੀ ਔਖਾ, ਜਿਹੜਾ ਮਰਜ਼ੀ ਬੰਦਾ ਕੋਈ ਕਹਿ ਲਵੇ। ਜੇ ਆਪਾਂ ਕਹਿ ਦਈਏ ਵੀ ਆਰਕੀਟੈਕਟ ਕੋਈ ਲੱਕੜ ਵਾਲਾ ਕੋਠੀਆਂ ਬਣਾਉਂਦਾ, ਤਾਂ ਉਹਦਾ ਵੀ ਦਿਮਾਗ ਖਰਚ ਇੰਨਾ ਹੁੰਦਾ, ਉਹ ਵੀ ਦੁਖੀ ਹੁੰਦਾ ਵੀ ਯਾਰ ਮੈਂ ਕੋਈ ਹੋਰ ਕੰਮ ਹੀ ਕਰ ਲੈਂਦਾ। ਜਿਹੜੇ ਕੰਮ ਕਰਦੇ ਹੁੰਦੇ ਨੇ ਉਹ ਬੰਦੇ ਇਹ ਕਹਿੰਦੇ ਵੀ ਯਾਰ ਅਸੀਂ ਆਰਕੀਟੈਕਟ ਹੁੰਦੇ ਅਤੇ ਅਸੀਂ ਕੋਠੀਆਂ ਨਕਸ਼ੇ ਬਣਾਉਂਦੇ। ਹਰ ਕੰਮ ਆ ਜਿਹੜਾ, ਜਿਹੜਾ ਬੰਦਾ ਜਿਹੜੇ ਕਿੱਤੇ 'ਚ ਫਸ ਗਿਆ, ਉਹਨੂੰ ਉਹ ਕੰਮ ਔਖਾ ਹੀ ਲੱਗਦਾ ਹੁੰਦਾ। ਇਸ ਕਰਕੇ ਬਹੁਤ ਬੰਦੇ ਜਿਹੜੇ ਮੈਂ ਦੇਖੇ ਨੇ ਦੁਖੀ ਹੋਏ ਹੋਏ ਸਿਰਫ ਸੌਖੇ ਕੰਮ ਤੋਂ। ਕੰਮ ਔਖਾ ਹੁੰਦਾ। ਹੁਣ ਮੈਂ ਤੁਹਾਨੂੰ ਇੱਕ ਆਪਦੀ ਐਗਜ਼ਾਮਪਲ ਦੇਵਾਂ। ਆਹ ਛਾਲਾ ਹੋਇਆ, ਇਹ ਘੱਟੋ ਘੱਟ ਤਿੰਨ ਚਾਰ ਦਿਨ ਜਿਹੜਾ ਗਰਮ ਪੱਤੀ 'ਤੇ ਮੇਰਾ ਹੱਥ ਲੱਗਿਆ ਅਤੇ ਇਹ ਚ ਤੰਗ ਕੀਤਾ ਮੈਨੂੰ। ਕੋਲਗੇਟ ਲਾ ਲਾ ਕੇ ਚਲੋ ਆਪਾਂ ਨੇ ਸਾਰਿਆ। ਕੰਮ ਬਹੁਤ ਔਖਾ, ਤੀਹ ਚਾਲੀ ਕਿੱਲੋ ਦਾ ਪੀਸ ਮੈਂ ਚੱਕਦਾ ਜਿਹੜਾ ਬਣਾਉਣਾ ਵਾ। ਉਸ ਮੁੰਡੇ ਦੀ ਗੱਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਕੰਮ ਮਿਲਿਆ। ਇੱਕ ਮੁੰਡਾ ਉਹਦੇ ਨਾਲ ਜਿਹੜਾ ਰਹਿੰਦਾ ਨਸ਼ਾ ਕਰਦਾ, ਗੋਲੀਆਂ ਕੈਪਸੂਲ ਜੋ ਜੋ ਵੀ ਉਹਨੂੰ ਮਿਲਦਾ, ਚੈਨੀਆਂ ਖੈਨੀਆਂ ਕੋਲੇ ਪਾ, ਪਤਾ ਨਹੀਂ ਇਟਲੀ 'ਚ ਕਿੱਥੋਂ ਲੈ ਆਉਂਦੇ ਨੇ ਲੋਕ। ਅਤੇ ਉਹ ਲੋ ਖਾ ਕੇ ਬੰਦਾ ਉਹਨੂੰ ਦਾਰੂ ਦੂਰੂ ਪੀ ਕੇ ਗਾਲਾਂ ਕੱਢਦਾ ਸੀ, ਕੰਮ ਕਰੋ, ਐਂ ਕਰੋ, ਫਲਾਨਾ ਕਰੋ। ਨੌਲੇਜ ਉਹਨੂੰ ਕੋਈ ਇੰਨੀ ਨਹੀਂ। ਜਿਹੜਾ ਬੰਦਾ ਸੀਗਾ ਉਹਨੂੰ ਬੋਲੀ ਮਾੜੀ ਮੋਟੀ ਆਉਂਦੀ ਸੀ। ਉਹਨੇ ਕੀ ਕੀਤਾ? ਸਬਰ ਨਹੀਂ ਕੀਤਾ। ਉਹਨੇ ਕੰਮ ਛੱਡਿਆ, ਚੁੱਪ ਕਰਕੇ ਬੈਗ ਚੱਕਿਆ, ਮਾਲਕ ਨੂੰ ਕਹਿੰਦਾ ਵੀ ਮੈਂ ਚੱਲਿਆ, ਮੈਂ ਬੰਦੇ ਕੋਲੇ ਰਹਿ ਨਹੀਂ ਸਕਦਾ। ਮਾਲਕ ਨੇ ਮਿੰਨਤ ਕੀਤੀ ਵੀ ਚੱਲ ਤੂੰ ਹਜੇ ਦੋ ਮਹੀਨੇ ਸਾਰ ਲਾ, ਕੋਈ ਗੱਲ ਨਹੀਂ, ਤੂੰ ਇੱਥੇ ਰਹਿ ਪਾ, ਮੈਂ ਆਪਾਂ ਇਹਨੂੰ ਕੰਮ ਤੋਂ ਕੱਢ ਦਾਂਗੇ, ਭੇਜ ਦਾਂਗੇ। ਪਰ ਉਹ ਬੰਦੇ ਨੇ ਗੱਲ ਮੰਨੀ ਨਹੀਂ। ਚੱਲ ਬੰਦਾ ਦੁਖੀ ਹੋ ਜਾਂਦਾ ਮੰਨਦੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਨੂੰ ਗੱਲ ਸਹਿਣ ਕਰਨੀ ਪੈਂਦੀ ਵੀ ਚੱਲ ਕੋਈ ਨਹੀਂ ਯਾਰ, ਥੋੜ੍ਹੀ ਦੇਰ ਹੋਰ ਰੁਕ ਜਾਂਦੇ ਹਾਂ। ਕਈ ਵਾਰੀ ਫਿਰ ਮਾ ਜਦੋਂ ਬੋਲੀ ਨਹੀਂ ਆਉਂਦੀ ਫਿਰ ਆਪਾਂ ਦੁਖੀ ਜ਼ਿਆਦਾ ਹੁੰਦੇ ਹਾਂ। ਹੁਣ ਮੈਨੂੰ ਜ਼ੀਰੋ ਲੈਵਲ 'ਤੇ ਆ ਮੈਂ, ਮੈਨੂੰ ਬੋਲੀ ਨਹੀਂ ਆਉਂਦੀ ਮਾੜੀ ਮੋਟੀ, ਚਲੋ ਗੱਲਬਾਤ ਆਪਾਂ ਪੰਗਾ ਪੁੰਗਾ ਲੈ ਕੇ ਕਰ ਲੈਂਦੇ ਹਾਂ ਇੱਕ ਦੂਜੇ ਜਿਹੜੀ ਯਾਦ ਕੀਤੀਆਂ ਹੋਈਆਂ। ਉਹ ਬੰਦੇ ਦਾ ਮੈਨੂੰ ਫੋਨ ਆਇਆ ਸੀਗਾ, ਕਹਿੰਦਾ ਭਾਜੀ ਮੈਨੂੰ ਕੰਮ 'ਤੇ ਲਵਾ ਦਿਓ। ਮੈਂ ਕਿਹਾ ਵੀਰੇ ਮੈਂ ਤਾਂ ਆਪ ਕੱਚਾ, ਮੇਰੇ ਕੋਲ ਤਾਂ ਆਪ ਪੇਪਰ ਹੈ ਨਹੀਂ, ਮੈਂ ਤੈਨੂੰ ਕਿੱਥੇ ਲਵਾਵਾਂ ਕੰਮ 'ਤੇ, ਨਾ ਮੈਨੂੰ ਬੋਲੀ ਉਹਦੀ, ਨਾ ਕੋਈ ਅੰਗਰੇਜ਼ ਕੋਈ ਬੰਦਾ ਜਾਣਦਾ। ਪਰ ਚਲੋ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੰਬਰ ਉਹਦਾ ਵੰਡਿਆ, ਹੁਣ ਆ ਗਿਆ ਹੋਊਗਾ ਫੋਨ, ਕੋਈ ਪਤਾ ਨਹੀਂ। ਕਦੇ ਵੀ ਕਿਸੇ ਬੰਦੇ ਦੇ ਮਗਰ ਲੱਗ ਕੇ ਜਾਂ ਕਿਸੇ ਬੰਦੇ ਦੀ ਇੱਕ ਅੱਧੀ ਗਾਲ ਸੁਣ ਕੇ ਜਾਂ ਬੰਦੇ ਦੀ ਕੋਈ ਜਿਹੜਾ ਬੰਦਾ ਔਖਾ ਭਾਰਾ ਬੋਲਦਾ ਉਹਨੂੰ ਸੁਣ ਕੇ ਆਪਣਾ ਕੰਮ ਨਾ ਛੱਡੋ। ਇੱਕ ਵਾਰ ਜਿੱਥੇ ਪੈਰ ਟਿਕ ਗਏ ਤਾਂ ਉੱਥੇ ਧੱਕੇ ਨਾਲ, ਜ਼ੋਰ ਦੇ ਨਾਲ ਰਹਿਣਾ ਸ਼ੁਰੂ ਕਰੋ। ਮੈਂ ਬਹੁਤ ਚੀਜ਼ਾਂ ਸਹੀਆਂ, ਬਹੁਤ ਲੋਕ, ਹਰ ਇੱਕ ਬੰਦਿਆਂ ਨੇ ਗੱਲਾਂ ਸਹੀਆਂ ਇੱਕ ਦੂਜੇ ਦੀਆਂ, ਪਰ ਇੱਥੇ ਕਦੇ ਵੀ ਕੰਮ ਨਾ ਛੱਡੋ। ਇਹ ਇੱਕ ਕੰਮ ਦੀ ਗੱਲ ਆ, ਕਦੇ ਵੀ ਕੰਮ ਛੱਡਣ ਦੀ ਕੋਸ਼ਿਸ਼ ਨਾ ਕਰੋ ਵੀ ਯਾਰ ਆਹ ਬੰਦਾ ਨਸ਼ਾ ਕਰਦਾ, ਇਹ ਦਾਰੂ ਪੀਂਦਾ। ਆਪਦੀ ਰੋਟੀ ਪਕਾਓ, ਖਾਓ ਅਤੇ ਚੁੱਪ ਕਰਕੇ ਪੈ ਜਾਓ। ਚਲੋ ਬਾਈ ਉਹਦੀ ਇੱਕ ਅੱਧੀ ਪਲੇਟ ਜੇ ਨਹੀਂ ਧੋਂਦਾ ਉਹ ਤੁਹਾਨੂੰ, ਤੁਸੀਂ ਧੋ ਦਿਓ, ਕੋਈ ਚੱਕਰ ਨਹੀਂ ਹੈਗਾ। ਪਰ ਬੋਲੀ ਸਿੱਖਣ ਦੀ ਕੋਸ਼ਿਸ਼ ਕਰਕੇ ਮਾਲਕ ਨਾਲ ਬਣਾ ਕੇ ਰੱਖੋ। ਮਾਲਕ ਨੂੰ ਫਿਰ ਤੁਸੀਂ ਹੌਲੀ ਹੌਲੀ ਕਹਿ ਸਕਦੇ ਵੀ ਮੈਨੂੰ ਭਾਈ ਘਰ ਕਿਤੇ ਹੋਰ ਲੱਭ ਦੇ, ਗੱਲ ਖਤਮ। ਉਹਦੇ ਨਾਲ ਤੁਸੀਂ ਇੰਨਾ ਕੁ ਅਵੇਅਰ ਹੋ ਕੇ ਚੱਲੋ ਮਾਲਕ ਨਾਲ, ਤੁਹਾਨੂੰ ਉਹ ਜਿਹੜਾ ਘਰ ਵੀ ਲੱਭ ਸਕਦਾ, ਤੁਹਾਨੂੰ ਆਪਣੀ ਕੋਈ ਜਗ੍ਹਾ ਸ ਜਿਹੜੀ ਸੀਕਰੇਟ ਜਗ੍ਹਾ ਕਹਿ ਦਈਏ ਆਪਾਂ, ਸੈਪਰੇਟ ਕਹਿ ਦਈਏ ਸੋਰੀ, ਉੱਥੇ ਬੰਦਾ ਤੁਹਾਨੂੰ ਰੱਖ ਸਕਦਾ। ਇਸ ਕਰਕੇ ਜਿੱਥੇ ਤੁਸੀਂ ਇੱਕ ਦੂਜੇ ਨਾਲ ਰਹਿੰਦੇ ਆ ਤਾਂ ਕਦੇ ਵੀ ਲੜਨ ਦੀ ਕੋਸ਼ਿਸ਼ ਨਾ ਕਰੋ। ਕੰਮ ਤਾਂ ਸਾਰਾ ਹੀ ਹਾਰਡ ਹੁੰਦਾ, ਇਹ ਨਹੀਂ ਹੁੰਦਾ ਵੀ ਕੰਮ ਸੌਖਾ ਹੁੰਦਾ। ਮਿਹਨਤ ਤਾਂ ਕਰਨੀ ਆ, ਬੰਦਿਆਂ ਦੀ ਕਿਸਮਤ ਦੇ ਵਿੱਚ ਮਿਹਨਤ ਹੀ ਆ ਬਸ। ਇਸ ਕਰਕੇ ਕਿਸੇ ਵੀ ਬੰਦੇ ਨਾਲ ਤੁਸੀਂ ਲੜਨ ਦੀ ਕੋਸ਼ਿਸ਼ ਨਾ ਕਰੋ। ਜਿੱਥੇ ਵੀ ਕੰਮ ਮਿਲਦਾ ਬਸ ਕਰੀ ਜਾਓ, ਮੁੜ ਕੇ ਮਿੰਨਤਾਂ ਕਰਨੀਆਂ ਬਹੁਤ ਔਖੀਆਂ ਲੋਕਾਂ ਦੀਆਂ।